ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ। ਸਵਾਗਤ ਕਰਦੇ ਹਾਂ ਜੀ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਇਸ ਵੀਡੀਓ ਦਾ ਪਾਰਟ 2। ਆ ਤੁਸੀਂ ਦੇਖ ਸਕਦੇ ਹੋ ਜੀ ਆਸਥਾ ਹਸਪੀਟਲ ਦੱਤ ਰੋਡ ਤੇ। ਤੇ ਆਪਾਂ ਹੁਣ ਚੱਲਾਂਗੇ ਜੀ ਮੈਡੀਸਿਟੀ ਹਸਪੀਟਲ, ਦਿਖਾਵਾਂਗੇ ਤੁਹਾਨੂੰ ਮੋਗੇ ਦਾ ਮੈਡੀਸਿਟੀ ਹਸਪੀਟਲ। ਆਪਾਂ ਜਿੱਥੇ ਹੁਣ ਚੱਲੇ ਹਾਂ, ਇੱਥੇ ਲੁਧਿਆਣੋਂ ਤੱਕ ਦੇ ਡਾਕਟਰ ਆਉਂਦੇ ਆ ਜੀ। ਬਹੁਤ ਤਕੜਾ ਇਲਾਜ ਆ ਇੱਥੇ, ਬਹੁਤ ਵਧੀਆ ਆਹ ਹੋਸਪਿਟਲ ਆ ਜੀ। ਅਤੇ ਬਾਕੀ ਜਿਹੜੇ ਮੇਰੇ ਵੀਰ ਭਰਾ ਫੌਜ ਵਿੱਚ ਨੇ ਹੈ ਨਾ ਜੀ, ਅਤੇ ਜਿਵੇਂ ਉਹਨਾਂ ਨੂੰ ਇੱਕ ਸਹੂਲਤ ਹੁੰਦੀ ਹੈ ਜੀ, ਸਹੂਲਤ ਹੁੰਦੀ ਹੈ, ਜਿਵੇਂ ਉਹਨਾਂ ਦੇ ਮਾਂ ਪਿਓ ਦਾ ਇਲਾਜ ਫਰੀ ਹੁੰਦਾ ਵਾ, ਜਿਵੇਂ ਉਹ ਕਾਟਾਂ ਕੂਟਾਂ ਦਾ ਸੰਬੰਧ ਵੀ ਇਸ ਹੋਸਪਿਟਲ ਨਾਲ ਹੈਗਾ ਵਾ। ਕਈ ਮੈਂ ਵੇਖੇ ਆ ਆਪਣੇ ਵੀਰ, ਜਿਵੇਂ ਉਹਨਾਂ ਦਾ ਕੋਈ ਮਾਤਾ ਪਿਤਾ ਕੋਈ ਢਿੱਲਾ ਹੋ ਜਾਂਦਾ ਜਾਂ ਇੱਥੇ ਐਡਮਿਟ ਆ ਹੈ ਨਾ, ਉਹਨਾਂ ਲਈ ਮੁਫਤ ਹੈਗੀ ਆ ਇਹ ਸਹੂਲਤ। ਚਲੋ ਉਹਦੇ ਬਾਰੇ ਤਾਂ ਨਹੀਂ ਮੈਨੂੰ ਪਤਾ ਵੀ ਇਹਦਾ ਕੀ ਹਿਸਾਬ ਕਿਤਾਬ ਆ। ਅਤੇ ਬਾਕੀ ਬਹੁਤ ਵਧੀਆ ਹੋਸਪਿਟਲ ਆ ਜੀ। ਅਤੇ ਆਪਾਂ ਹੁਣ ਚੱਲੇ ਹਾਂ ਜੀ ਦੱਤ ਰੋਡ ਤੋਂ ਪੁਰਾਣੀ ਚੁੰਗੀ ਵੱਲ, ਗਲੀਆਂ ਵਿੱਚ ਦੀ। ਅਤੇ ਆਹ ਵੀਰੇ ਯਾਰ ਜਿਹੜੀ ਆਹ ਵੀਡੀਓ ਖਰਾਬ ਆਉਂਦੀ ਆ ਕਿਤੇ ਕਿਤੇ ਹੈ ਨਾ, ਵੀ ਹੱਥ ਕੰਬ ਰਹੇ ਆ, ਇਹ ਮੈਂ ਖੁਦ ਹੀ ਮੋਟਰਸਾਈਕਲ ਚਲਾ ਰਿਹਾ ਸੀ, ਖੁਦ ਹੀ ਵੀਡੀਓ ਬਣਾ ਰਿਹਾ ਸੀ। ਫਿਰ ਤੁਹਾਨੂੰ ਪਤਾ ਯਾਰ ਔਖਾ ਹੋ ਜਾਂਦਾ ਡਰਾਈਵਰੀ ਕਰਦੇ ਹੈ ਨਾ, ਇਕੱਲਾ ਆਪ ਹੀ ਗਾਂਹ ਵੀ ਧਿਆਨ ਰੱਖਣਾ। ਮੇਨ ਗੱਲ ਮੇਰੇ ਮੋਟਰਸਾਈਕਲ ਦੀ ਨੰਬਰ ਪਲੇਟ ਵੀ ਹੈ ਨਹੀਂ ਸੀ, ਮੈਨੂੰ ਮੁਲਾਜ਼ਮਾਂ ਦਾ ਸੀਗਾ ਯਾਰ ਕਿਤੇ ਚਲਾਨ ਚਲੂਨ ਨਾ ਕੱਟਿਆ ਜਾਵੇ। ਚਲੋ ਆਹ ਜਿਹੜੀ ਆ ਜੀ ਮਾਰਕੀਟ ਤੁਸੀਂ ਦੇਖ ਸਕਦੇ ਹੋ, ਇੱਥੇ ਹਰ ਤਰ੍ਹਾਂ ਦਾ ਸਪੇਅਰ ਪਾਰਟ ਦਾ ਸਮਾਨ ਮਿਲ ਜਾਂਦਾ ਜੀ। ਅਤੇ ਇੱਥੇ ਕੋਈ ਮੋਟਰਸਾਈਕਲਾਂ ਦਾ, ਗੱਡੀਆਂ ਦਾ, ਹਰ ਇੱਕ ਇੱਥੇ ਸਮਾਨ ਦੀਆਂ ਦੁਕਾਨਾਂ ਹੈਗੀਆਂ ਵਾ। ਅਤੇ ਬਾਕੀ ਇੱਥੇ ਪ੍ਰਦੂਸ਼ਣ ਵੀ ਕਰਦੇ ਆ ਜੀ। ਇੱਥੇ ਦੁਕਾਨ ਹੈ ਇੱਕ ਹੱਥ, ਮੈਂ ਤੁਹਾਨੂੰ ਦਿਖਾਉਣਾ ਜੀ, ਖੱਬੇ ਹੱਥ ਦੁਕਾਨ ਆ, ਉੱਥੇ ਗੱਡੀਆਂ ਦਾ, ਮੋਟਰਸਾਈਕਲਾਂ ਦਾ। ਉਹ ਆ ਗਈ ਸਾਹਮਣੇ ਪੁਰਾਣੀ ਚੁੰਗੀ, ਉੱਥੇ ਪ੍ਰਦੂਸ਼ਣ ਵੀ ਕਰਦੇ ਜੀ ਗੱਡੀਆਂ ਦਾ, ਮੋਟਰਸਾਈਕਲਾਂ ਦਾ। ਆਹ ਆ ਗਈ ਜੀ ਖੱਬੇ ਹੱਥ ਦੁਕਾਨ, ਤੁਹਾਨੂੰ ਬੋਰਡ ਦਿਖ ਰਿਹਾ ਉਹ ਨੀਲਾ ਜਿਹਾ। ਅਤੇ ਇੱਥੇ ਪ੍ਰਦੂਸ਼ਣ ਕਰਦੇ ਜੇ ਕਿਸੇ ਨੇ ਕਰਵਾਉਣਾ ਹੋਵੇ ਤਾਂ। ਪੁਰਾਣੀ ਚੁੰਗੀ ਵੱਜਦੀ ਜੀ, ਉਹ ਸਾਹਮਣੇ ਪੁਰਾਣੀ ਚੁੰਗੀ ਆ ਗਈ। ਇਹ ਅਕਾਲਸਰ ਰੋਡ ਆ ਜੀ। ਅਤੇ ਹੁਣ ਆਪਾਂ ਚੱਲਾਂਗੇ ਜੀ ਕੈਂਪਾਂ ਵੱਲ। ਇਹ ਆ ਗਿਆ ਜੀ ਮੋਗੇ ਦਾ ਸਭ ਤੋਂ ਵੱਡਾ ਕੱਪੜਾ ਬਾਜ਼ਾਰ। ਇੱਥੇ ਬਹੁਤ ਦੁਕਾਨਾਂ ਨੇ ਕੈਂਪਾਂ 'ਚ ਕੱਪੜੇ ਦੀਆਂ। ਅਤੇ ਹੁਣ ਦੇ ਮੁੰਡੇ ਖੁੰਡੇ ਜ਼ਿਆਦਾਤਰ ਇੱਥੋਂ ਹੀ ਕੱਪੜਾ ਕੁੱਪੜਾ ਖਰੀਦਦੇ ਆ ਜੀ। ਪੈਂਟਾਂ ਜਿਵੇਂ ਲੇਡੀ ਸੂਟ ਵੀ ਹੈ ਨਾ, ਹਰ ਤਰ੍ਹਾਂ ਦਾ ਇੱਥੇ ਮਿਲ ਜਾਂਦਾ ਵਾ। ਵੈਸੇ ਤਾਂ ਤਪਤੇਜ ਮਾਰਕੀਟ ਵੀ ਮਸ਼ਹੂਰ ਆ ਮੋਗੇ 'ਚ, ਪਰ ਜ਼ਿਆਦਾਤਰ ਕੱਪੜਾ ਇੱਥੋਂ ਖਰੀਦਦੇ ਆ ਲੋਕ। ਅਤੇ ਹੁਣ ਆਪਾਂ ਆ ਗਏ ਹਾਂ ਜੀ ਮਜੈਸਟਿਕ ਰੋਡ ਤੋਂ ਮੇਨ ਬਾਜ਼ਾਰ ਵਾਲੇ ਫਾਟਕਾਂ ਦੇ ਕੋਲ। ਅਤੇ ਆਪਾਂ ਜਾਵਾਂਗੇ ਵਿਸ਼ਾਲ ਮੋਲ ਵੱਲ ਨੂੰ। ਅਤੇ ਇਹਦੀ ਪਰਲੇ ਹੱਥ ਸੱਜੇ ਹੱਥ ਨੀਵਾਂ ਪੁਲ ਆ ਜੀ, ਉੱਧਰ ਜੁੱਤੀਆਂ ਦਾ ਬਾਜ਼ਾਰ ਆ, ਹੋਟਲ ਵੀ ਹੈਗੇ ਆ ਅਤੇ ਉਹ ਗੁਰੂ ਘਰ ਤੁਸੀਂ ਦੇਖ ਸਕਦੇ ਆ ਸਾਹਮਣੇ, ਅਤੇ ਸਾਹਮਣੇ ਫਾਟਕ ਆ। ਅਤੇ ਤੁਹਾਨੂੰ ਦਿਖਾਵਾਂਗੇ ਮੋਲ, ਅਤੇ ਨਾਲ ਉਹਦੇ ਹੈਗਾ ਜੀ ਕਮੇਟੀ ਘਰ, ਅਤੇ ਨਾਲ ਇੱਕ ਮਾਰਕੀਟ ਆ ਛੋਟੀ ਜਿਹੀ, ਅਤੇ ਉੱਥੇ ਵੀ ਹਰ ਤਰ੍ਹਾਂ ਦਾ ਸਮਾਨ ਮਿਲਦਾ ਵੀਰੇ ਯਾਰ, ਜਿਵੇਂ ਇਲੈਕਟ੍ਰੀਸ਼ਨ ਸੰਬੰਧੀ ਹਰ ਇੱਕ ਸਮਾਨ ਉੱਥੋਂ ਤੁਸੀਂ ਲੈ ਸਕਦੇ ਆ, ਜੋ ਸਾਰੇ ਮੋਗੇ ਵਿੱਚ ਨਹੀਂ ਕਦੋਂ ਮਿਲੂਗਾ ਤਾਂ ਉੱਥੋਂ ਮਿਲੂਗਾ। ਅਤੇ ਆਹ ਆ ਗਿਆ ਜੀ ਵਿਸ਼ਾਲ ਮੈਗਾਮਾਰਟ ਮੋਲ, ਜੋ ਕਿ ਪੁਰਾਣਾ ਮੋਲ ਹੈ ਮੋਗੇ ਦਾ, ਤੁਸੀਂ ਦੇਖ ਸਕਦੇ ਹੋ ਜੀ। ਅੰਦਰ ਤਾਂ ਇਹਦੇ ਆਪਾਂ ਨਹੀਂ ਗਏ। ਅਤੇ ਆਹ ਉਹ ਮਾਰਕੀਟ ਆ ਜੀ, ਗੁਰੂ ਰਾਮਦਾਸ ਮਾਰਕੀਟ, ਬਿਲਕੁਲ ਮੇਨ ਬਾਜ਼ਾਰ ਦੇ ਫਾਟਕਾਂ ਦੇ ਨਾਲ ਆ ਜੀ, ਜਦੋਂ ਆਪਾਂ ਬੱਸ ਸਟੈਂਡ ਵੱਲ ਨੂੰ ਜਾਂਦੇ ਹਾਂ। ਨਿੱਕੀ ਜਿਹੀ ਮਾਰਕੀਟ ਆ ਅਤੇ ਇਹਦੇ ਮੁੱਢ 'ਚ ਦੁਕਾਨਾਂ ਦਕੂਨਾਂ ਵੀ ਆ, ਮੰਨ ਲਓ ਵੀ ਹੋਟਲ ਵੀ ਹੈਗੇ ਆ। ਇੱਕ ਇੱਧਰ ਨੁੱਕਰ 'ਤੇ ਮੋਬਾਇਲਾਂ ਦੀ ਸ਼ੋਪ ਵੀ ਹੁੰਦੀ ਸੀ। ਅਤੇ ਆਹ ਜੀ ਕਮੇਟੀ ਘਰ ਆ। ਅਤੇ ਹੁਣ ਆਪਾਂ ਚੱਲਦੇ ਹਾਂ ਜੀ ਤੁਰ ਕੇ, ਆਹ ਆ ਗਏ ਜੀ ਆਪਾਂ ਮਜੈਸਟਿਕ ਰੋਡ 'ਤੇ। ਇਹ ਮਜੈਸਟਿਕ ਰੋਡ ਇੱਥੇ ਸਿਨੇਮਾ ਹੁੰਦਾ ਸੀ ਵੀਰੇ ਪੁਰਾਣਾ, ਉਹਦਾ ਨਾਂ ਸੀ ਮਜੈਸਟਿਕ, ਉਸੇ ਦੇ ਨਾਂ ਤੋਂ ਹੀ ਇਹਦਾ ਰੋਡ ਦਾ ਨਾਂ ਪਿਆ ਮਜੈਸਟਿਕ ਰੋਡ। ਇੱਥੇ ਆਪਾਂ ਮਿਲਾਂਗੇ ਆਪਣੇ ਭਰਾ ਨੂੰ, ਪੁਰੀ ਨੂੰ। ਪੁਰੀ ਉਹਦਾ ਵੀਰ ਦਾ ਨਾਮ ਆ, ਉਹਦੀ ਦੁਕਾਨ ਦਾ ਨਾਂ ਵੀ ਪੁਰੀ ਆ ਜੀ। ਅਤੇ ਮੋਬਾਇਲਾਂ ਦੀ ਦੁਕਾਨ ਆ ਵੀਰ ਦੀ। ਜੇ ਕਿਸੇ ਨੇ ਹਰ ਤਰ੍ਹਾਂ ਦਾ ਮੋਬਾਇਲ, ਹੈੱਡਫੋਨ, ਸਪੀਕਰ, ਸਮਾਨ ਇਹੋ ਜਿਹਾ ਲੈਣਾ ਹੋਵੇ ਤਾਂ ਇੱਥੋਂ ਖਰੀਦ ਸਕਦਾ ਜੀ। ਮਜੈਸਟਿਕ ਰੋਡ 'ਤੇ ਦੁਕਾਨ ਆ ਭਰਾ ਦੀ। ਅਤੇ ਹੁਣ ਆਪਾਂ ਆਹ ਦੇ ਹਾਥੀ ਵੀ ਮਿਲਿਆ ਆਪਾਂ ਨੂੰ ਬਾਜ਼ਾਰ 'ਚ ਜੀ। ਹੁਣ ਆਪਾਂ ਚੱਲਦੇ ਹਾਂ ਜੀ ਸੋਨੂੰ ਸੂਦ ਐਕਟਰ ਦੇ ਘਰ ਵੱਲ, ਅਤੇ ਤੁਹਾਨੂੰ ਰਾਹ 'ਚ ਦਿਖਾਵਾਂਗੇ ਮਹਿਰੋਂ ਵਾਲੇ ਡਾਕਟਰ ਦਾ ਹਸਪਤਾਲ ਵੀ ਜੀ। ਇਹ ਐਕਸਚੇਂਜ ਵਾਲੀ ਗਲੀ ਵੱਜਦੀ ਹੈ ਜੀ, ਅਕਾਲਸਰ ਰੋਡ ਅਤੇ ਮੇਨ ਬਾਜ਼ਾਰ ਰੋਡ ਦੇ ਵਿਚਕਾਰ ਆ ਜੀ। ਆਹ ਆ ਗਿਆ ਜੀ ਮਹਿਰੋਂ ਵਾਲੇ ਦਾ ਹਸਪਤਾਲ ਲੰਘ ਗਿਆ। ਅਤੇ ਇੱਥੇ ਇਹ ਏਰੀਏ ਨੂੰ ਪੁਰਾਣਾ ਦੁਸਹਿਰਾ ਗਰਾਊਂਡ ਵੀ ਵੱਜਦਾ ਜੀ, ਜੇ ਕਿਸੇ ਨੇ ਜਾਣਾ ਹੋਵੇ ਤਾਂ ਪੁਰਾਣਾ ਦੁਸਹਿਰਾ ਗਰਾਊਂਡ ਜਾਂ ਐਕਸਚੇਂਜ ਵਾਲੀ ਗਲੀ ਕਹਿ ਦੇਵੇ। ਅਤੇ ਆ ਗਿਆ ਜੀ ਐਕਟਰ ਸੋਨੂੰ ਸੂਦ ਦਾ ਘਰ ਖੱਬੇ ਹੱਥ, ਜੋ ਤੁਸੀਂ ਆਹ ਫਿੱਕੇ ਨੀਲੇ ਜਿਹੇ ਰੰਗ ਦੀ ਕੰਧ ਦੇਖ ਚੁੱਕੇ ਆ ਜੀ, ਉਹਨਾਂ ਦਾ ਘਰ ਹੀ ਆ ਆਹਾ ਵਾਲਾ ਜੀ। ਆਵੇ ਪੋਸਟਰ ਵੀ ਲੱਗਾ ਜੀ ਉਹਨਾਂ ਦਾ ਇੱਥੇ। ਅਤੇ ਆਹ ਇੱਕ ਗੇਟ ਆ, ਇੱਕ ਮਿੰਟ ਮੈਂ ਦਿਖਾਉਣਾ ਜੀ, ਗੱਡੀ ਆ ਗਈ। ਆਹ ਇੱਕ ਗੇਟ ਆ ਜੀ, ਅਤੇ ਇਹਦੇ ਸਾਹਮਣੇ ਆਹ ਦੂਜਾ ਗੇਟ ਆ ਜੀ। ਕੋਈ ਗੱਲ ਨਹੀਂ, ਕਿਤੇ ਸਬੱਬ ਬਣਿਆ ਤਾਂ ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ। ਨੇਮ ਪਲੇਟ ਬਾਹਰ ਲੱਗੀ ਆ, ਉਹਨਾਂ ਦੀ ਮਾਤਾ ਜੀ ਟੀਚਰ ਰਹੇ ਆ ਜੀ ਪੁਰਾਣੇ। ਅਤੇ ਹੁਣ ਆਪਾਂ ਚੱਲਦੇ ਹਾਂ ਜੀ ਬਾਜ਼ਾਰ ਵੱਲੀ, ਮੇਨ ਬਾਜ਼ਾਰ ਰੋਡ 'ਤੇ ਚੜ੍ਹ ਜਾਂਦਾ ਜੀ ਰੋਡ।
ਤੇ ਆਪਾਂ ਆਹ ਬਾਪੂ ਨਾਲ ਵੀ ਆਪਣੀ ਯਾਰੀ ਆ, ਪੀ ਕੇ ਜੂਸ ਤੇ ਆਪਾਂ ਚੱਲਦੇ ਹਾਂ ਅੱਗੇ ਨੂੰ। ਮਲਹੋਤਰਾ ਬੁੱਕ ਡਿਪੂ ਨਾਂ ਦੀ ਦੁਕਾਨ ਆ ਜੀ ਕਿਤਾਬਾਂ ਦੀ। ਦੁਨੀਆ ਦੀ ਹਰ ਤਰ੍ਹਾਂ ਦੀ ਪੜ੍ਹਾਈ ਦੇ ਰਿਲੇਟਡ ਉੱਥੋਂ ਕਿਤਾਬ ਮਿਲ ਜਾਂਦੀ ਹੈ ਜੀ। ਤੇ ਆਹ ਹੀ ਸਰਕਾਰੀ ਹੋਸਪਿਟਲ ਦੀ ਬਿਲਡਿੰਗ ਆ ਖੱਟੇ ਜਿਹੇ ਰੰਗ ਦੀ, ਤੁਹਾਨੂੰ ਦਿਸ ਰਹੀ ਹੋਊਗੀ। ਦਿਖਾਉਣੇ ਤੁਹਾਨੂੰ ਗੇਟ, ਅੱਗੇ ਗੇਟ ਆ ਜੀ ਇਹਦਾ ਥੋੜ੍ਹਾ ਜਿਹਾ। ਤੇ ਉਹ ਰਿਹਾ ਜੀ ਹਰਾ ਜਿਹਾ ਬੋਰਡ, ਇਹ ਆ ਜੀ ਸਰਕਾਰੀ ਹੋਸਪਿਟਲ। ਤੇ ਇਹਦੇ ਆ ਸਾਹਮਣੇ ਮੈਡੀਕਲ ਆ ਜੀ, 10-12 ਮੈਡੀਕਲ ਆ ਘੱਟੋ ਘੱਟ। ਤੇ ਇੱਥੋਂ ਹਰ ਇੱਕ ਤਰ੍ਹਾਂ ਦੀ ਦਵਾਈ, ਮੰਨ ਲਓ ਵੀ ਜੇ ਕੋਈ ਸਰਕਾਰੀ ਹੋਸਪਿਟਲ 'ਚ ਜਾਂਦਾ, ਉੱਥੋਂ ਉਹ ਦਵਾਈ ਲਿਖ ਦਿੰਦੇ ਆ, ਉਹ ਵੀ ਇੱਥੋਂ ਮਿਲਦੀ ਆ ਜੀ। ਜਾਂ ਤੁਸੀਂ ਕੋਈ ਮੰਨ ਲਓ ਵੀ ਊਂ ਦਵਾਈ ਲੈਣੀ ਹੋਵੇ ਤੇ ਵੈਸੇ ਵੀ ਇੱਥੋਂ ਮਿਲ ਜਾਂਦੀ ਹੈ ਜੀ। ਤੇ ਇਕੱਠੀ ਆ ਜੀ ਇਹ 10-12 ਮੈਡੀਕਲ ਆ। ਤੇ ਆਹ ਸਾਹਮਣੇ ਆਰਾ ਰੋਡ ਆ ਜੀ, ਇਸ ਰੋਡ 'ਤੇ ਵੀ ਬਹੁਤ ਤਕੜੇ ਤਕੜੇ ਹੋਸਪਿਟਲ ਆ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ। ਤੇ ਇਹ ਆ ਜੀ ਮੇਨ ਬਾਜ਼ਾਰ ਰੋਡ, ਤੁਸੀਂ ਦੇਖ ਸਕਦੇ ਹੋ ਜੀ ਮੋਗੇ ਦਾ। ਇਹ ਆ ਗਿਆ ਜੀ ਮਜੀਠੀਆ ਚੌਂਕ। ਤੇ ਅੱਗੇ ਵੀ ਇੱਕ ਗੁਰੂ ਘਰ ਆਵੇਗਾ। ਉਹ ਸਾਹਮਣੇ ਆ ਗਈ ਜੀ ਨੈਸ਼ਨਲ ਬੈਂਕ, ਮੋੜ ਦੇ ਉੱਪਰ ਸਾਹਮਣੇ ਲਾਲ ਬੋਰਡ ਦਿਸ ਰਿਹਾ ਹੋਊਗਾ ਜੀ ਤੁਹਾਨੂੰ। ਤੇ ਬਾਕੀ ਆ ਆ ਗਿਆ ਜੀ ਗੁਰੂ ਘਰ। ਇਹ ਸੀਗਾ ਜੀ ਸਾਡਾ ਅੱਜ ਦਾ ਨਿੱਕਾ ਜਿਹਾ ਵਲੌਗ। ਤੁਹਾਨੂੰ ਕਿਵੇਂ ਲੱਗਿਆ? ਉਮੀਦ ਆ ਤੁਹਾਨੂੰ ਪਸੰਦ ਆਵੇਗਾ। ਤੇ ਇਹਨਾਂ ਗੱਲਾਂ ਨਾਲ ਹੀ ਕਰਦੇ ਹਾਂ ਅੱਜ ਦਾ ਵਲੌਗ ਖਤਮ। ਸਤਿ ਸ੍ਰੀ ਅਕਾਲ ਜੀ, ਧੰਨਵਾਦ।